ਪਰ ਉੱਤੇ ਰੱਖ ਕੇ ਲੈਸ ਲਾਉਣ ਦਾ ਮਤਲਬ ਇਹ ਨਹੀਂ ਵੀ ਆਪਾਂ ਸਿੱਧੀ ਰੱਖ ਕੇ ਤੇ ਇੱਥੇ ਸਿਉਣ ਲਾ ਦੇਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਨਹੀਂ ਲਾਉਣੀ। ਇਹ ਮੈਂ ਤੁਹਾਨੂੰ ਸਹੀ ਤਰੀਕਾ ਦੱਸਦੀ ਹਾਂ ਕਿਵੇਂ। ਗੁਲਾਈ ਦੇ ਵਿੱਚ ਨਹੀਂ ਬਣਿਆ, ਬਿਲਕੁਲ ਸਹੀ ਤਰੀਕੇ ਨਾਲ ਬਣਿਆ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਦੁਪੱਟੇ ਦੇ ਉੱਤੇ ਲੈਸ ਕਿਵੇਂ ਲਾਉਣੀ ਹੈ, ਠੀਕ ਹੈ। ਇਹ ਲੈਸ ਆਪਾਂ ਗੁੰਮ ਕਰਕੇ ਨਹੀਂ ਲਾਉਣੀ, ਇਹ ਲੈਸ ਨੂੰ ਆਪਾਂ ਸਿਰਫ ਇਸ ਤਰੀਕੇ ਨਾਲ ਹੀ ਲਾਉਣੀ ਆ ਉੱਤੇ ਰੱਖ ਕੇ, ਠੀਕ ਹੈ। ਪਰ ਉੱਤੇ ਰੱਖ ਕੇ ਲੈਸ ਲਾਉਣ ਦਾ ਮਤਲਬ ਇਹ ਨਹੀਂ ਵੀ ਆਪਾਂ ਸਿੱਧੀ ਰੱਖ ਕੇ ਤੇ ਇੱਥੇ ਸਿਉਣ ਲਾ ਦੇਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਨਹੀਂ ਲਾਉਣੀ। ਇਹ ਮੈਂ ਤੁਹਾਨੂੰ ਸਹੀ ਤਰੀਕਾ ਦੱਸਦੀ ਹਾਂ ਕਿਵੇਂ ਲਾਉਣੀ ਹੈ, ਜਿਹਦੇ ਨਾਲ ਆ ਕੰਨੀ ਵੀ ਬਾਹਰ ਨੂੰ ਨਹੀਂ ਦਿਖਦੀ ਤੇ ਲੈਸ ਵੀ ਆਪਣੀ ਬੜੀ ਸਫਾਈ ਨਾਲ ਲੱਗੂਗੀ, ਠੀਕ ਹੈ, ਤੇ ਨਾ ਹੀ ਇਹ ਦੁਪੱਟਾ ਇਹ ਬਾਹਰ ਨੂੰ ਦਿਖੂਗਾ, ਠੀਕ ਹੈ। ਤੇ ਲੈਸ ਬਿਲਕੁਲ ਵਧੀਆ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਲੱਗੂਗੀ, ਠੀਕ ਹੈ। ਇਸ ਤਰ੍ਹਾਂ ਲਾਵਾਂਗੇ ਲੈਸ ਨੂੰ ਤੇ ਮੈਂ ਤੁਹਾਨੂੰ ਸਹੀ ਤਰੀਕਾ ਦੱਸਦੀ ਹਾਂ ਕਿਵੇਂ ਲਾਉਣੀ ਹੈ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ, ਦੁਪੱਟੇ ਨੂੰ ਆਪਾਂ ਪ੍ਰੈਸ ਕਰ ਲਾਂਗੇ, ਠੀਕ ਹੈ। ਜਿਹੜੇ ਵਲ ਵਗੈਰਾ ਹੁੰਦੇ ਆ ਆਪਾਂ ਸਾਰੇ ਕੱਢ ਲੈਣੇ ਆ, ਬਿਲਕੁਲ ਸਿੱਧਾ ਪਲੇਨ ਕਰ ਲੈਣਾ, ਠੀਕ ਹੈ। ਹੁਣ ਜਦੋਂ ਸਿੱਧਾ ਹੋ ਜਾਂਦਾ ਦੁਪੱਟਾ ਤੇ ਆਪਾਂ ਲੈਸ ਲਾਉਣੀ ਵੀ ਸੌਖੀ ਹੋ ਜਾਂਦੀ ਹੈ। ਤੇ ਇਹਦੇ ਨਾਲ ਜਿਹੜੀ ਕੰਨੀ ਹੁੰਦੀ ਹੈ ਇਹ ਵਾਲੀ, ਹੈ ਨਾ, ਕਈ ਹੁੰਦਾ ਕਈ ਦੁਪੱਟਿਆਂ ਦੇ ਵਿੱਚ ਕੰਨੀ ਨਾ ਇਕੱਠੀ ਹੁੰਦੀ ਹੈ ਤੇ ਇੱਥੋਂ ਦੁਪੱਟਾ ਵੀ ਇਕੱਠਾ ਹੋ ਜਾਂਦਾ। ਉਹਦੇ ਵਿੱਚ ਤੁਸੀਂ ਕੀ ਕਰਨਾ, ਜਿਹੜੀ ਕੰਨੀ ਹੈ ਇਹਨੂੰ ਕੱਟ ਦੇਣਾ, ਠੀਕ ਹੈ। ਇਹਦਾ ਹੁਣ ਆਪਣੇ ਬਿਲਕੁਲ ਸਹੀ ਹੈ ਤੇ ਲੈਸ ਵੀ ਸਹੀ ਲੱਗੂਗੀ, ਇਸ ਲਈ ਆਪਾਂ ਨੂੰ ਕੱਟਣ ਦੀ ਨਹੀਂ ਲੋੜ ਹੈਗੀ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਲੈਣਾ ਦੁਪੱਟੇ ਨੂੰ ਤੇ ਦੁਪੱਟੇ ਦੀ ਪੁੱਠ ਸਿਰ ਦੇਖ ਲੈਣੀ ਹੈ। ਸਿੱਧੇ ਪਾਸੇ ਨੂੰ ਆਪਾਂ ਧਿਆਨ 'ਚ ਰੱਖਣਾ, ਠੀਕ ਹੈ। ਸਿੱਧੇ ਪਾਸੇ ਉੱਤੇ ਲੈਸ ਰੱਖਣੀ ਹੈ, ਠੀਕ ਹੈ। ਹੁਣ ਆਪਾਂ ਇਹਦੇ ਤੇ ਕਿਵੇਂ ਲੈਸ ਲਾਉਣੀ ਹੈ ਇਹ ਤੁਸੀਂ ਧਿਆਨ ਨਾਲ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਵੇਂ ਕਈ ਭੈਣ ਦੁਪੱਟੇ ਦੇ ਲੈਸ ਲਾਉਣ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਸਹੀ ਤਰੀਕੇ ਨਾਲ ਲਾ ਸਕਣ, ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਦੇਖੋ, ਪਹਿਲਾਂ ਸਿੱਧਾ ਪਾਸਾ ਇਸ ਤਰ੍ਹਾਂ ਆਪਾਂ ਉੱਤੇ ਰੱਖ ਲਿਆ ਸੀ, ਠੀਕ ਹੈ। ਹੁਣ ਲੈਸ ਨੂੰ ਆਪਾਂ ਕਿਵੇਂ ਲਾਉਣੀ ਹੈ, ਲੈਸ ਨੂੰ ਆਪਾਂ ਇਸ ਤਰੀਕੇ ਨਾਲ ਲਾਵਾਂਗੇ, ਠੀਕ ਹੈ। ਤੇ ਇਹਦੇ ਵਾਸਤੇ ਹੁਣ ਦੇਖੋ ਕਿਵੇਂ ਕਰਨਾ, ਜਿਹੜਾ ਸਿੱਧਾ ਪਾਸਾ ਹੈ ਇਹਨੂੰ ਆਪਾਂ ਇੱਧਰ ਪੁੱਠਾ ਕਰਕੇ ਰੱਖ ਲਾਂਗੇ ਐਂ ਕਰਕੇ। ਤੇ ਹੁਣ ਲੈਸ ਨੂੰ ਇਸ ਤਰੀਕੇ ਨਾਲ ਰੱਖਣਾ, ਠੀਕ ਹੈ। ਲੈਸ ਨੂੰ ਪਹਿਲਾਂ ਹੀ ਥੋੜ੍ਹੀ ਜਿਹੀ ਨੀਵੀਂ ਕਰਕੇ ਲਾਉਣਾ, ਕਿਉਂਕਿ ਜਦੋਂ ਆਪਾਂ ਇੱਥੋਂ ਕੋਨਾ ਬਣਾਉਣੇ ਆ ਨਾ, ਇਹ ਬਣਾਉਣਾ ਨਾ ਆਸਾਨ ਹੋ ਜਾਂਦਾ। ਜਦੋਂ ਆਪਾਂ ਲੈਸ ਦੀ ਇਹ ਸ਼ੁਰੂ ਕਰਦੇ ਹਾਂ, ਇਹਨੂੰ ਥੋੜ੍ਹਾ ਨੀਵਾਂ ਕਰਕੇ ਕਰਾਂਗੇ। ਇੱਥੋਂ ਵੀ ਸਟਾਰਟ ਕਰ ਸਕਦੇ ਹੋ ਤੇ ਇਸ ਜਗ੍ਹਾ ਤੋਂ ਵੀ ਸਟਾਰਟ ਕਰ ਸਕਦੇ ਹੋ। ਇੱਥੇ ਆਪਾਂ ਨੂੰ ਕੋਨਾ ਬਣਾਉਣਾ ਆਸਾਨ ਹੋ ਜਾਂਦਾ, ਠੀਕ ਹੈ। ਇਹਦੇ ਵਾਸਤੇ ਹੁਣ ਸਿੱਧੇ ਪਾਸੇ ਨੂੰ ਆਪਾਂ ਇੱਕ ਪਾਸੇ ਰੱਖਣਾ, ਠੀਕ ਹੈ। ਤੇ ਹੁਣ ਇਹਦੇ ਪੁੱਠੇ ਪਾਸੇ ਲੈਸ ਨੂੰ ਇਸ ਤਰੀਕੇ ਨਾਲ ਰੱਖ ਲੈਣਾ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਰੱਖਾਂਗੇ। ਹੁਣ ਇਹਦੇ ਵਿੱਚ ਦੇਖੋ ਤੁਸੀਂ, ਜਿੰਨੀ ਲੈਸ ਤੁਸੀਂ ਬਾਹਰ ਨੂੰ ਦਿਖਾਉਣੀ ਹੈ ਓਨੀ ਲੈਸ ਹੀ ਰੱਖਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਆ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹੁਣ ਜਿੰਨੀ ਲੈਸ ਦਿਖਾਉਣੀ ਹੈ, ਜਿਵੇਂ ਹੁਣ ਇੱਥੇ ਕੱਟ ਬਣਿਆ ਹੋਇਆ ਹੈ ਨਾ, ਆ ਦੇਖੋ ਜਿਵੇਂ ਆ ਕੱਟ ਵਰਕ ਬਣਿਆ ਹੋਇਆ ਤੇ ਲੈਸ ਦੇ ਉੱਤੇ ਹੀ, ਤੇ ਇਹਦੇ ਆਪਾਂ ਇੱਥੇ ਇੱਥੇ ਸਿਉਣ ਲਾਉਣੀ ਹੈ ਬਿਲਕੁਲ ਨਾਲ ਨਾਲ ਕਰਕੇ, ਠੀਕ ਹੈ। ਇੱਥੇ ਇਸ ਤਰੀਕੇ ਨਾਲ ਲਾਉਣੀ ਹੈ, ਠੀਕ ਹੈ। ਹੁਣ ਸਾਰੀ ਆਪਾਂ ਸਿਉਣ ਨੂੰ ਇੱਥੇ ਨਾਲ ਨਾਲ ਕਰਕੇ ਲਾਉਣੀ, ਠੀਕ ਹੈ। ਇੱਥੇ ਨਹੀਂ ਲਾਉਣੀ ਆਪਾਂ, ਇਸ ਤਰ੍ਹਾਂ ਸਿਉਣ ਇੱਥੇ ਨਾਲ ਨਾਲ ਕਰਕੇ ਲਾਉਣੀ ਹੈ ਇਸ ਥਾਂ ਤੇ, ਠੀਕ ਹੈ। ਹੁਣ ਇਹਦੇ ਕੰਨੀ ਹੈ ਜਿਹੜੀ, ਕੰਨੀ ਦੇ ਇਹਦੇ ਬਰਾਬਰ ਰੱਖਣੀ ਹੈ ਲੈਸ ਨੂੰ, ਠੀਕ ਹੈ। ਤੇ ਇਹਦੇ ਤੇ ਰੱਖ ਲਾਂਗੇ ਇਸ ਤਰ੍ਹਾਂ, ਤੇ ਇੱਥੇ ਆਪਾਂ ਸਿਉਣ ਲਾ ਦਾਂਗੇ। ਤੇ ਕੰਨੀ ਨੂੰ ਜ਼ਿਆਦਾ ਬਾਹਰ ਵੀ ਨਹੀਂ ਕੱਢਣਾ, ਠੀਕ ਹੈ। ਜੇ ਕੰਨੀ ਹੁਣ ਬਾਹਰ ਨਿਕਲੂਗੀ ਇਸ ਤਰੀਕੇ ਨਾਲ, ਤੇ ਜਦੋਂ ਆਪਾਂ ਉੱਧਰ ਨੂੰ ਲੈਸ ਲਾਵਾਂਗੇ ਤੇ ਬਾਹਰ ਨੂੰ ਦਿਖੂਗੀ ਤੇ ਸੋਹਣੀ ਨਹੀਂ ਲੱਗਦੀ, ਠੀਕ ਹੈ। ਇਹਨੂੰ ਕੰਨੀ ਨੂੰ ਵੀ ਆਪਾਂ ਅੰਦਰਲੇ ਪਾਸੇ ਹੀ ਰੱਖਣਾ ਹੈ। ਬਸ ਇੱਦਾਂ ਹੀ ਨਾਲ ਨਾਲ ਕਰਕੇ ਸਿਲਾਈ ਲਾਉਂਦੇ ਜਾਣਾ। ਹਾਂਜੀ, ਜ਼ਿਆਦਾਤਰ ਜਦੋਂ ਆਪਾਂ ਕੋਨੇ ਬਣਾਉਂਦੇ ਹਾਂ ਉਦੋਂ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਠੀਕ ਹੈ, ਦੁਪੱਟੇ ਦੇ ਵਿੱਚ। ਹਾਂਜੀ, ਦੇਖੋ ਹੁਣ ਆਪਾਂ ਸਾਰੀ ਸਿਰੇ ਤੱਕ ਲੈਸ ਲਾ ਲਈ ਸੀ ਇਹ, ਠੀਕ ਹੈ। ਤੇ ਹੁਣ ਆਪਾਂ ਇਹਦੀ ਤੁਹਾਨੂੰ ਕਿਨਾਰੀ ਬਣਾਉਣੀ ਦੱਸਾਂਗੇ ਵੀ ਕਿਵੇਂ ਬਣਾਉਣੀ ਹੈ, ਠੀਕ ਹੈ। ਜਮਾ ਕੋਨੇ ਉੱਤੇ ਲੈਸ ਨੂੰ ਆਪਾਂ ਕਿਵੇਂ ਮੋੜਨਾ ਹੁੰਦਾ, ਇਸ ਬਾਰੇ ਦੱਸੂਗੀ, ਠੀਕ ਹੈ। ਇਸ ਤਰ੍ਹਾਂ ਕੱਢ ਲੈਣਾ, ਠੀਕ ਹੈ, ਸਿਉਣ ਨੂੰ। ਲੈਸ ਨੂੰ ਇਸ ਤਰ੍ਹਾਂ ਮੋੜ ਦੇਣਾ ਇੱਕ ਪਾਸੇ, ਠੀਕ ਹੈ। ਹੁਣ ਜਿਵੇਂ ਸਿੱਧੀ ਲੈਸ ਹੈ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲਾਂਗੇ, ਠੀਕ ਹੈ। ਤੇ ਇਸ ਲੈਸ ਨੂੰ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਣਾ। ਤੇ ਇਹਦੇ ਬਿਲਕੁਲ ਆਪਾਂ ਉਸੇ ਤਰੀਕੇ ਨਾਲ ਹੀ ਲਾਉਣੀ ਹੈ ਜਿਵੇਂ ਆਪਾਂ ਇੱਥੇ ਲਾਈ ਸੀ, ਠੀਕ ਹੈ। ਆਹ ਦੇਖੋ, ਇਸ ਤਰ੍ਹਾਂ ਲਾਈ ਸੀ ਨਾ, ਕੰਨੀ ਨੂੰ ਆਪਾਂ ਅੰਦਰਲੇ ਪਾਸੇ ਰੱਖਿਆ, ਜ਼ਿਆਦਾ ਬਾਹਰ ਨਹੀਂ ਦਿਖਾਇਆ, ਠੀਕ ਹੈ। ਉਵੇਂ ਹੀ ਆਪਾਂ ਇੱਧਰ ਲਾਉਣੀ ਹੈ, ਜਿਹੜੀ ਆਹ ਸਾਈਡ ਹੈ, ਹਨਾ, ਕਿਨਾਰੀ ਹੈ ਜਿਵੇਂ ਇਹਦੀ, ਹਨਾ, ਦੁਪੱਟੇ ਦੀ, ਇਹਨੂੰ ਆਪਾਂ ਅੰਦਰਲੇ ਪਾਸੇ ਇਸ ਤਰ੍ਹਾਂ ਹੀ ਰੱਖਣੀ ਹੈ ਤੇ ਫਿਰ ਉੱਤੇ ਆਪਾਂ ਉਵੇਂ ਸਿਉਣ ਲਾ ਦੇਣੀ ਹੈ, ਠੀਕ ਹੈ। ਬਸ ਉਵੇਂ ਹੀ ਲਾਈ ਜਾਣੀ ਆ, ਠੀਕ ਹੈ। ਇਸੇ ਤਰ੍ਹਾਂ ਸਾਰੀ ਸਿਉਣ ਲਾ ਦੇਣੀ ਹੈ ਸਿਰੇ ਤੱਕ। ਹੁਣ ਚਾਰੇ ਕੋਨਿਆਂ ਦੇ ਉੱਤੇ ਸੇਮ ਉਸੇ ਤਰੀਕੇ ਨਾਲ ਹੀ ਕਰਨਾ, ਠੀਕ ਹੈ।
ਹੁਣ ਦੇਖੋ ਆਪਾਂ ਇੱਧਰ ਕੋਨੇ ਤੋਂ ਲੈ ਆਏ ਸੀਗੇ ਤੇ ਹੁਣ ਆਪਾਂ ਇੱਧਰ ਕੰਨੀ ਵਾਲੀ ਸਾਈਡ ਤੇ ਲਾਉਣੀ ਹੈ, ਠੀਕ ਹੈ। ਪਹਿਲੀ ਗੱਲ ਤਾਂ ਆਪਣੀ ਕੰਨੀ ਬਿਲਕੁਲ ਵੀ ਨਹੀਂ ਵੱਧਦੀ, ਠੀਕ ਹੈ, ਨਾ ਹੀ ਤਾਂ ਦੂਜੇ ਪਾਸੇ ਤੇ ਵਧੀ ਸੀਗੀ ਤੇ ਨਾ ਹੀ ਇੱਥੇ, ਬਿਲਕੁਲ ਬਰਾਬਰ ਹੈ, ਠੀਕ ਹੈ। ਜੇ ਕਈ ਵਾਰੀ ਵੱਧ ਵੀ ਜਾਂਦੀ ਹੈ, ਕਈ ਵਾਰੀ ਹੁੰਦਾ ਦੁਪੱਟਾ ਹੁੰਦਾ ਪਿਓਰ ਦਾ ਜਾਂ ਹਨਾ ਉਹਦੇ ਤੇ ਵੱਧ ਜਾਂਦੀ ਹੈ ਕੰਨੀ ਹੈ ਨਾ ਜਿਹੜੀ ਇੱਕ ਸਾਈਡ ਤੋਂ ਨਿਕਲ ਜਾਂਦੀ ਹੈ, ਉਦੋਂ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਲਾਉਣਾ। ਇਹਦੇ ਨਾਲ ਨਾ ਕੰਨੀ ਦੀ ਜਿਹੜੀ ਵੱਧਦੀ ਆ ਉਹ ਵਿੱਚ ਨੂੰ ਹੋ ਜਾਂਦੀ ਹੈ ਤੇ ਬਿਲਕੁਲ ਪਤਾ ਨਹੀਂ ਲੱਗਦਾ, ਸਫਾਈ ਆਉਂਦੀ ਹੈ, ਠੀਕ ਹੈ। ਇਸ ਤਰ੍ਹਾਂ ਰੱਖ ਕੇ ਤੇ ਇਹਨੂੰ ਉੱਤੇ ਮੈਂ ਮੋੜ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਬਿਲਕੁਲ ਇਸੇ ਤਰੀਕੇ ਨਾਲ ਹੀ ਲਾਉਣੀ ਹੈ। ਇਹਦੇ ਨਾਲ ਇਹਦਾ ਕੋਨਾ ਆ ਬਿਲਕੁਲ ਸਹੀ ਬਣਦਾ। ਹਾਂਜੀ ਦੇਖੋ ਹੁਣ ਆਪਾਂ ਸਾਰੀ ਲੈਸ ਨੂੰ ਇਹ ਲਾ ਲਿਆ ਸੀਗਾ ਇੱਕ ਪਾਸੇ ਤੇ ਕਰਕੇ, ਤੇ ਹੁਣ ਦੇਖੋ ਜਿਹੜਾ ਇਹਦਾ ਕੋਨਾ ਸੀ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਲੈਸ ਹੈ ਨਾ, ਉੱਥੇ ਵੀ ਆਪਾਂ ਇਸ ਤਰੀਕੇ ਨਾਲ ਜੋੜਤਾ, ਠੀਕ ਹੈ। ਆ ਦੇਖੋ ਇੱਥੇ ਜੋੜਦਾ ਪਤਾ ਲੱਗਦਾ, ਪਰ ਇੱਥੋਂ ਬਿਲਕੁਲ ਪਤਾ ਨਹੀਂ ਲੱਗਦਾ, ਠੀਕ ਹੈ, ਜੋੜਦਾ। ਤੇ ਇਸ ਤਰੀਕੇ ਨਾਲ ਜੋੜ ਦੇਣਾ। ਹੁਣ ਆਪਾਂ ਸਿੱਧੀ ਲੈਸ ਕਿਵੇਂ ਕਰਨੀ ਹੈ, ਠੀਕ ਹੈ। ਇਸ ਤਰ੍ਹਾਂ ਰੱਖਣਾ ਬਿਲਕੁਲ, ਇਹਨੂੰ ਇੱਥੋਂ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਤੇ ਇੱਥੋਂ ਆਪਾਂ ਸਾਰੀ ਇਸ ਤਰ੍ਹਾਂ ਸਿਲਾਈ ਲਾ ਲਾਂਗੇ, ਇਹਦੇ ਬਿਲਕੁਲ ਇਸ ਜਗ੍ਹਾ ਤੇ ਸਿਲਾਈ ਲਾਵਾਂਗੇ, ਠੀਕ ਹੈ। ਬਸ ਇਹਨੂੰ ਇਸ ਤਰ੍ਹਾਂ ਕਰੀ ਜਾਣਾ, ਇਹਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਨੂੰ ਦੁਪੱਟੇ ਨੂੰ ਮੋੜੀ ਜਾਣਾ ਤੇ ਉੱਤਲੇ ਪਾਸੇ ਲੈਸ ਨੂੰ ਇਸ ਤਰ੍ਹਾਂ ਸਿੱਧੀ ਕਰਕੇ ਉੱਤੇ ਸਿਉਣ ਲਾਈ ਜਾਣਾ, ਠੀਕ ਹੈ। ਹਾਂਜੀ ਦੇਖੋ ਸਾਰੀ ਸਿਉਣ ਇੱਥੇ ਲਾਉਣ ਤੋਂ ਬਾਅਦ ਆਪਾਂ ਕੋਨੇ ਦੇ ਉੱਤੇ ਸਿਉਣ ਕਿਵੇਂ ਲਾਉਣੀ ਹੈ। ਦੇਖੋ ਇਸ ਤਰੀਕੇ ਨਾਲ ਲੈਸ ਆਪਣੀ ਲੱਗੀ ਹੈ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲੈਣਾ ਉਤਲੇ ਪਾਸੇ ਕਰਕੇ, ਠੀਕ ਹੈ। ਇਹਦੇ ਨਾਲ ਦੇਖੋ ਕੋਨਾ ਬਿਲਕੁਲ ਸਹੀ ਬਣੂਗਾ, ਗੁਲਾਈ ਦੇ ਵਿੱਚ ਨਹੀਂ ਬਣਿਆ, ਬਿਲਕੁਲ ਸਹੀ ਤਰੀਕੇ ਨਾਲ ਬਣਿਆ। ਆ ਦੇਖੋ ਹੁਣ ਆਪਾਂ ਇਹਦੇ ਤੇ ਵੀ ਨਾਲ ਨਾਲ ਸਿਉਣ ਲਾ ਦਿੰਦੇ ਹਾਂ।
ਹਾਂਜੀ, ਦੇਖੋ ਇਸ ਤਰੀਕੇ ਨਾਲ ਆਪਾਂ ਲੈਸ ਲਾ ਕੇ ਦੁਪੱਟਾ ਤਿਆਰ ਕਰ ਲੈਣਾ। ਹੁਣ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਲੱਗਿਆ ਇਹ, ਤੁਸੀਂ ਆਪ ਹੀ ਦੇਖ ਸਕਦੇ ਹੋ, ਹਨਾ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। Thank you.